ਸਤਿ ਸ੍ਰੀ ਅਕਾਲ ਦੋਸਤੋ, ਆਪਣਾ ਸੀ ਟੂਰ ਕਸ਼ਮੀਰ ਦਾ ਤੇ ਆਪਾਂ ਨਾਲ ਆਪਣੇ ਦੋਸਤ ਮਿੱਤਰ ਲੈ ਲਏ, ਨਾਲ ਪ੍ਰਾਹੁਣੇ ਸੀ ਆਪਣੇ ਤੇ ਨਾਲ ਆਪਣਾ ਦੋਸਤ ਰੋਹਿਤ ਕੁਮਾਰ, ਡਾਕਟਰ ਸਾਹਿਬ, ਤੇ ਆਪਾਂ ਤੁਰ ਪਏ ਰਾਤ ਨੂੰ, ਕਿਉਂਕਿ ਰਾਤ ਨੂੰ ਇੱਥੋਂ ਸਫ਼ਰ ਬਹੁਤ ਵਧੀਆ ਨਿਕਲਦਾ ਏ। ਤਾਂ ਇੱਥੇ ਆਪਾਂ ਤਰਨ ਤਾਰਨ ਸਾਹਿਬ ਰੁਕੇ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਨਮਸਕਾਰ ਕੀਤੀ, ਅਰਦਾਸ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਰੱਖੀਂ। ਅੱਗੇ ਸਫ਼ਰ ਜਾਰੀ ਰੱਖਿਆ ਤੇ ਫਿਰ ਇੱਥੇ ਆਣ ਕੇ ਮੁੰਡੇ ਕਹਿੰਦੇ ਵੀ ਚਾਹ ਪੀਣੀ ਆ, ਤਾਂ ਮੁੱਛ ਮਰੋੜ ਚਾਹ ਜਿਹੜੀ ਆ ਉਹ ਪੀਤੀ, ਕਿਉਂਕਿ ਰਾਤ ਦਾ ਸਫ਼ਰ ਸੀ। ਤਾਂ ਫਿਰ ਇੱਥੋਂ ਚਾਹ ਪਾਣੀ ਪੀ ਕੇ, ਪ੍ਰਸ਼ਾਦਾ ਪਾਣੀ ਛਕ ਕੇ ਤਾਂ ਆਪਾਂ ਤੁਰ ਪਏ ਅੱਗੇ ਨੂੰ ਸਫ਼ਰ ਮੁਕਾਉਣ ਵਾਸਤੇ। ਤਾਂ ਫਿਰ ਆਪਾਂ ਇੱਥੇ ਪਹੁੰਚ ਗਏ ਜੀ ਲਖਨਪੁਰ, ਤੇ ਇੱਥੋਂ ਦੇ ਪੇੜੇ ਬਹੁਤ ਮਸ਼ਹੂਰ, ਪਕੌੜੇ ਤੇ ਪੇੜੇ। ਤੇ ਮੁੰਡੇ ਫਿਰ ਪਹਿਲੀ ਵਾਰ ਆਏ ਸੀ ਘੁੰਮਣ ਫਿਰਨ ਵਾਸਤੇ, ਤੇ ਇਹਨਾਂ ਨੂੰ ਆਪਾਂ ਇੱਥੋਂ ਲਖਨਪੁਰ ਦੇ ਪੇੜੇ ਤੇ ਪਕੌੜਿਆਂ ਦਾ ਸਵਾਦ ਚਖਾਇਆ। ਅੱਗੇ ਬਾਈ ਆਪਾਂ ਜੰਮੂ ਤੋਂ ਜਦੋਂ ਆਪਾਂ ਐਂਟਰ ਹੋਏ ਜੰਮੂ ਦੇ ਵਿੱਚ ਤਾਂ ਦਿਨ ਦਾ ਚੜ੍ਹਾਅ ਹੋ ਚੁੱਕਾ ਸੀ, ਬਹੁਤ ਵਧੀਆ ਵਿਊ ਸੀ, ਅੱਗੋਂ ਪਹਾੜੀ ਇਲਾਕਾ ਸ਼ੁਰੂ ਹੋ ਜਾਂਦਾ ਹੈ। ਤਾਂ ਇੱਥੇ ਫਿਰ ਆਪਾਂ ਜਿਹੜਾ ਤੇਲ ਵਾਸਤੇ ਗੱਡੀ ਰੋਕੀ, ਡੀਜ਼ਲ ਭਰਾਉਣਾ ਸੀ, ਕਿਉਂਕਿ ਇੱਥੇ 5 ਰੁਪਏ ਡੀਜ਼ਲ ਸਸਤਾ ਹੈ। ਤਾਂ ਇੱਥੋਂ ਫਿਰ ਆਪਾਂ ਟੈਂਕੀ ਫੁੱਲ ਕਰਾਉਣੀ ਸੀ ਕਿ ਇੱਥੋਂ ਟੈਂਕੀ ਫੁੱਲ ਕਰਾ ਲਈਏ ਤਾਂ ਅੱਗੇ ਜਿਹੜੀ ਹੈ ਫਿਰ ਇਹ 5 ਰੁਪਏ ਸਸਤਾ ਹੀ ਪੈਟਰੋਲ, ਆਹ ਡੀਜ਼ਲ 5 ਰੁਪਏ ਤੇ ਪੈਟਰੋਲ 1 ਰੁਪਈਏ, ਹਰ ਥਾਂ ਤੇ ਜੰਮੂ ਕਸ਼ਮੀਰ ਦੇ ਵਿੱਚ ਤੁਹਾਨੂੰ ਮਿਲੇਗਾ। ਤਾਂ ਫਿਰ ਅਸੀਂ ਕਿਹਾ ਵੀ ਇੱਥੋਂ ਟੈਂਕੀ ਇੱਕ ਵਾਰੀ ਫੁੱਲ ਕਰਾ ਲਈਏ ਤੇ ਇੱਥੋਂ ਝੱਟ ਨਾਲੇ ਸਫ਼ਰ ਜਿਹੜਾ ਇੰਨਾ ਲੰਬੇ ਰਾਹ ਸੀਗਾ, ਰਾਤ ਨੂੰ ਤੁਰੇ ਹਾਂ, ਦਿਨ ਚੜ੍ਹ ਗਿਆ ਸੀ। ਤਾਂ ਗੱਲਾਂ ਬਾਤਾਂ ਕੀਤੀਆਂ ਇੱਥੇ, 2-4 ਮਿੰਟ ਰੁਕੇ। ਤਾਂ ਇੱਥੋਂ ਫਿਰ ਅੱਗੇ ਆਪਾਂ ਟੈਂਕੀ ਭਰਾ ਕੇ ਸਫ਼ਰ ਜਿਹੜਾ ਸੀ ਉਹ ਅੱਗੇ ਚਾਲੂ ਕੀਤਾ। ਤਾਂ ਇਹ ਇੱਕ ਸੁਰੰਗ, ਛੋਟੀਆਂ ਸੁਰੰਗਾਂ ਨੇ, ਨਿੱਕੀਆਂ ਵੀ ਨੇ ਤੇ ਵੱਡੀਆਂ ਵੀ ਨੇ। ਤਾਂ ਇਹ ਪਹਿਲੀ ਸੁਰੰਗ ਛੋਟੀ ਆ, ਚਨਾਨੀ ਸੁਰੰਗ ਜਿਹੜੀ ਅੱਗੇ ਆਉਣੀ ਆ ਉਹ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਜਾਊਗੀ। ਉਹ 9 ਕਿਲੋਮੀਟਰ ਦਾ ਹੀ ਸਫ਼ਰ ਜਿਹੜਾ ਹੈ ਉਹ ਉਸ ਸੁਰੰਗ ਦੇ ਵਿੱਚ ਹੈ। ਛੋਟੀ ਸੁਰੰਗ ਸੀ, ਛੇਤੀ ਮੁੱਕ ਗਈ। ਤਾਂ ਇੱਥੇ ਬਾਹਰ ਨਿਕਲ ਕੇ ਫਿਰ ਮੁੰਡਿਆਂ ਨੇ ਫੋਟੋਆਂ ਤੇ ਨਾਲੇ ਚਾਹ ਪੀਤੀ ਤੇ ਕਹਿੰਦੇ ਫੋਟੋਆਂ ਕਰਾ ਲਈਏ। ਬਹੁਤ ਵਧੀਆ ਵਿਊ ਸੀ, ਚੈੱਕ ਕਰੋ, ਬੜਾ ਵਧੀਆ ਆਸਮਾਨ, ਨੀਲਾ ਨੀਲਾ ਬੱਦਲ, ਤਾਂ ਬਹੁਤ ਹੀ ਵਧੀਆ ਮੌਸਮ। ਤੇ ਇੱਥੇ ਮੁੰਡਿਆਂ ਨੇ ਫਿਰ ਕਹਿੰਦੇ ਆਪਾਂ ਫੋਟੋਆਂ ਕਰਾ ਲਈਏ। ਆਪਾਂ ਵੀ ਗੱਡੀ ਦੀ ਮਾਰਤੀ ਬ੍ਰੇਕ ਤੇ ਮੁੰਡੇ ਰੁਕ ਗਏ, ਫੋਟੋਆਂ ਕਰਾਈਆਂ। ਤਾਂ ਅੱਗੇ ਇੱਕ ਬਹੁਤ ਸੁੰਦਰ ਝਰਨਾ ਆਇਆ ਵੀ ਮਿੱਤਰੋ, ਤਾਂ ਬਹੁਤ ਖੂਬਸੂਰਤੀ ਸੀ ਇਸ ਝਰਨੇ ਦੀ। ਤਾਂ ਇਹ ਕਹਿੰਦੇ ਇੱਥੇ ਵੀਡੀਓ ਬਣਾਉਣੀਆਂ ਨੇ, ਫੋਟੋਆਂ ਖਿਚਾਉਣੀਆਂ ਨੇ, ਆਪਾਂ ਰੋਕਤੀ ਗੱਡੀ। ਤਾਂ ਇੱਥੇ ਫਿਰ ਇਹਨਾਂ ਨੇ ਫੋਟੋਆਂ, ਵੀਡੀਓ ਵਗੈਰਾ ਮਨੋਰੰਜਨ ਕੀਤਾ, ਕਿਉਂਕਿ ਮਨੋਰੰਜਨ ਵਾਸਤੇ ਗਏ ਸੀ ਮੁੰਡੇ, ਤਾਂ ਵੇਖਣ ਵਾਸਤੇ ਵੀ ਕੁਝ ਵੇਖ ਕੇ ਆਈਏ ਨਵਾਂ।
ਤਾਂ ਇਹ ਕਸ਼ਮੀਰ ਦੀ ਇੱਕ ਖੂਬਸੂਰਤੀ ਹੈ, ਬੜੇ ਵਧੀਆ ਝਰਨੇ ਵਗਦੇ ਆ। ਤਾਂ ਵੱਡਾ ਰੋਡ ਆ, ਕੋਈ ਮੁਸ਼ਕਲ ਨਹੀਂ, ਹਾਈਵੇ ਰੋਡ ਨੇ, ਬਹੁਤ ਹੀ ਵਧੀਆ ਰੋਡਾਂ 'ਤੇ ਕੰਮ ਕੀਤਾ ਹੋਇਆ ਸਰਕਾਰ ਨੇ। ਸੜਕਾਂ ਬਹੁਤ ਹੀ ਵਧੀਆ ਇੱਧਰ ਬਣਾਈਆਂ ਹੋਈਆਂ ਨੇ, ਕੋਈ ਮੁਸ਼ਕਲ ਨਹੀਂ ਆਉਂਦੀ ਤੇ ਖੁੱਲ੍ਹੇ ਰੋਡ ਨੇ, ਹਾਈਵੇ ਰੋਡ ਆ ਵੱਡਾ, ਤਾਂ ਜਿਹੜਾ ਇਹ ਕਿਸੇ ਤਰ੍ਹਾਂ ਦੀ ਮੁਸ਼ਕਲ ਖੜ੍ਹੀ ਨਹੀਂ ਕਰਦਾ। ਤਾਂ ਬਹੁਤ ਹੀ ਵਰਕ ਕੀਤਾ ਹੋਇਆ ਇੱਥੇ ਸਰਕਾਰਾਂ ਨੇ। ਸੁਰੰਗਾਂ ਬੜੀਆਂ ਬਣੀਆਂ ਨੇ ਜਿਹੜੀਆਂ, ਹੁਣ ਇਹ ਚਨਾਨੀ ਸੁਰੰਗ ਆਉਣੀ ਆ, ਜਿਹੜੀ 9 ਕਿਲੋਮੀਟਰ ਲੰਬੀ ਸੁਰੰਗ ਆ ਮਿੱਤਰੋ। ਤਾਂ ਇਹ ਜਿਹੜੀ ਅੱਗੇ ਜੰਮੂ ਤੋਂ ਜਦੋਂ ਆਪਾਂ ਜਾਂਦੇ ਸੀ ਕਸ਼ਮੀਰ ਨੂੰ, ਤਾਂ 100 ਕਿਲੋਮੀਟਰ ਵਾਲਾ ਕਰਕੇ ਆਉਣਾ ਪੈਂਦਾ ਸੀ, ਤਾਂ ਤਕਰੀਬਨ 3-4 ਘੰਟੇ ਲੱਗ ਜਾਂਦੇ ਸੀ ਸਫ਼ਰ ਕਰਨ ਤੇ। ਤਾਂ ਉਹ 3-4 ਘੰਟਿਆਂ ਦਾ ਸਫ਼ਰ ਇਹ ਸੁਰੰਗ ਜਿਹੜੀ ਆ 9 ਕਿਲੋਮੀਟਰ ਦੀ 10-15 ਮਿੰਟ ਦੇ ਵਿੱਚ ਮੁਕਾ ਦਿੰਦੀ ਆ। ਤਾਂ ਵੇਖ ਲਓ ਵੀ ਕਿੰਨਾ ਜ਼ਿਆਦਾ ਵਰਕ ਹੋਇਆ ਇਸ ਥਾਂ 'ਤੇ ਜੰਮੂ ਕਸ਼ਮੀਰ ਦੇ ਵਿੱਚ। ਤੇ ਆਪਾਂ ਸੁਰੰਗ ਦੇ ਵਿੱਚ ਐਂਟਰ ਹੋਣਾ ਹੁਣ। ਤਾਂ ਆਹ ਵੇਖੋ, ਵੀਡੀਓ ਵੇਖੀ ਚੱਲਿਓ। ਤਾਂ ਵੀਡੀਓ ਵਲੌਗ ਕਿਵੇਂ ਲੱਗਦਾ ਤੁਹਾਨੂੰ, ਸ਼ੇਅਰ ਜ਼ਰੂਰ ਕਰਿਓ। ਤਾਂ ਇਹ ਆਪਾਂ ਐਂਟਰ ਇਹਦੇ ਵਿੱਚ ਹੋ ਚੱਲੇ ਆਂ। ਤਾਂ ਇਹ ਬਹੁਤ ਹੀ ਵਧੀਆ ਇਹਦਾ ਸਫ਼ਰ ਸੀਗਾ, 9 ਕਿਲੋਮੀਟਰ ਦਾ ਸਫ਼ਰ ਬੜਾ ਆਨੰਦਮਈ ਸੀ। ਅੰਦਰ ਲਾਈਟਿੰਗ ਵਗੈਰਾ ਲੱਗੀ ਹੋਈ ਹੈ, ਬਲੋਰ ਲੱਗੇ ਆ, ਕਿਸੇ ਤਰ੍ਹਾਂ ਦਾ ਖਤਰਾ ਨਹੀਂ। ਤਾਂ ਇਹ ਇਸ ਸੁਰੰਗ ਦੀ ਇੱਕ ਗੱਲ ਆ ਕਿ ਇਹਦੇ ਜਦੋਂ ਆਪਾਂ ਅੰਦਰ ਵੜ ਜਾਂਦੇ ਹਾਂ ਤਾਂ ਆਪਾਂ ਅਗਲੀ ਚੀਜ਼ ਨੂੰ ਕਦੇ ਕ੍ਰੋਸ ਨਹੀਂ ਕਰ ਸਕਦੇ। ਵਨ ਵੇ ਆ ਤਾਂ ਕ੍ਰੋਸ ਨਹੀਂ ਕਰ ਸਕਦੇ, ਆਪਾਂ ਪਿੱਛੇ ਰਹਿ ਕੇ ਹੀ ਇਸ ਦੇ ਵਿੱਚ ਸਫ਼ਰ ਕਰ ਸਕਦੇ ਹਾਂ। ਇਹ ਸਫ਼ਰ ਖਤਮ ਹੋਇਆ ਤਾਂ ਬਾਹਰ ਨਿਕਲ ਕੇ ਬਹੁਤ ਹੀ ਵਧੀਆ ਬੱਦਲ, ਮੌਸਮ ਸਾਫ਼, ਤਾਂ ਬੜਾ ਹੀ ਵਧੀਆ। ਵੇਖੋ ਵਿਊ ਅੱਗੇ ਚੈੱਕ ਕਰੋ, ਪਹਾੜਾਂ ਦੇ ਵਿੱਚ ਨੀਲਾ ਨੀਲਾ ਅਸਮਾਨ ਆ, ਬੱਦਲ ਤੇ ਮੌਸਮ ਬਹੁਤ ਹੀ ਵਧੀਆ। ਤਾਂ ਇਹ ਵੇਖੋ, ਚੈੱਕ ਕਰੋ ਤੁਸੀਂ, ਤਾਂ ਬੜੀ ਖੂਬਸੂਰਤੀ ਇੱਥੋਂ ਦੀ ਆ। ਗੁਰੂ ਘਰ ਬੜੇ ਵਧੀਆ ਬਣੇ ਹੋਏ ਆ, ਮਟਨ ਸਾਹਿਬ ਆ, ਗੁਰਦੁਆਰਾ ਪਹਿਲਗਾਮ ਸਾਹਿਬ ਆ, ਹੋਰ ਵੀ ਗੁਰੂ ਘਰ ਸ਼੍ਰੀਨਗਰ ਦੇ ਵਿੱਚ ਆ, ਬੜੇ ਵਧੀਆ ਵੀਡੀਓ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲਣਗੇ, ਦਰਸ਼ਨ ਕਰਨ ਨੂੰ ਮਿਲਣਗੇ। ਸਰਕਾਰਾਂ ਨੇ, ਉੱਥੋਂ ਦੇ ਆਪਣੇ ਸਿੱਖ ਭਰਾਵਾਂ ਨੇ ਬਹੁਤ ਹੀ ਉੱਥੇ ਵਰਕ ਕੀਤਾ ਹੋਇਆ ਹੈ। ਸਿੱਖ ਭਰਾ ਆਪਣੇ ਜਿਹੜੇ ਉੱਥੇ ਬਹੁਤ ਜ਼ਿਆਦਾ ਕਸ਼ਮੀਰ ਦੇ ਵਿੱਚ, ਜਿਹੜੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਬਹੁਤ ਹੀ ਵਧੀਆ ਰਹਿ ਰਹੇ ਆ। ਤਾਂ ਇਹ ਵੇਖੋ, ਚੈੱਕ ਕਰੋ ਵਿਊ, ਤਾਂ ਬਹੁਤ ਹੀ ਸੁੰਦਰ ਵਿਊ ਆ ਕਸ਼ਮੀਰ ਦਾ। ਤਾਂ ਵੱਡੇ ਰੋਡ ਨੇ, ਮੈਂ ਦੁਬਾਰਾ ਦੱਸਾਂ ਕਿ ਰੋਡਾਂ 'ਤੇ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਂਦੀ। ਬਹੁਤ ਹੀ ਸੁੰਦਰ ਰੋਡ ਬਣੇ ਹੋਏ ਨੇ, ਹਾਈਵੇ ਰੋਡ ਬਣੇ ਹੋਏ ਨੇ। ਤਾਂ ਡਰਾਈਵਰੀ ਕਰਨ ਦੇ ਵਿੱਚ ਵੀ ਕੋਈ ਮੁਸ਼ਕਲ ਨਹੀਂ ਆਉਂਦੀ ਇੰਨੀ ਵੱਡੀ, ਕਿਉਂਕਿ ਪਹਾੜੀ ਇਲਾਕਾ ਹੈ। ਤਾਂ ਇਹ ਦੂਸਰੀ ਸੁਰੰਗ ਆ ਜਿਹੜੀ 8 ਕਿਲੋਮੀਟਰ ਦੀ ਸੁਰੰਗ ਆ, ਇਹ ਵੀ ਕਾਫੀ ਸਫ਼ਰ ਜਿਹੜਾ ਹੈ ਤੁਹਾਡਾ ਮੁਕਾ ਦਿੰਦੀ ਹੈ। ਤਕਰੀਬਨ ਸਾਰੇ ਕਸ਼ਮੀਰ ਦਾ ਸਫ਼ਰ ਜਿਹੜਾ ਹੈ 4-5 ਘੰਟਿਆਂ ਦੇ ਵਿੱਚ ਸ਼੍ਰੀਨਗਰ ਤੋਂ ਜਿਹੜਾ ਆਪਾਂ ਕਸ਼ਮੀਰ ਆਉਣੇ ਆ, ਅਨੰਤਨਾਗ, ਸਫ਼ਰ ਇੰਨਾ ਜ਼ਿਆਦਾ ਘੱਟ ਜਾਂਦਾ ਮਿੱਤਰੋ ਕਿ ਇਹ ਸਫ਼ਰ ਬਹੁਤ ਹੀ ਜ਼ਿਆਦਾ ਫਰਕ ਪਾ ਦਿੰਦੀ ਆ। ਇਹ ਸੁੰਦਰ ਦ੍ਰਿਸ਼ ਜਦੋਂ ਆਪਾਂ ਕਸ਼ਮੀਰ ਦੇ ਵਿੱਚ ਐਂਟਰ ਹੁੰਦੇ ਹਾਂ, ਅਨੰਤਨਾਗ ਕਾਜ਼ੀਗੁੰਡ ਤੋਂ ਅੱਗੇ ਜਾ ਕੇ ਆਪਾਂ ਇਹ ਵੇਖਦੇ ਹਾਂ, ਬਹੁਤ ਹੀ ਸੁੰਦਰ ਨਜ਼ਾਰਾ।
ਤੇ ਇਹ ਨੀਲੇ ਆਸਮਾਨ, ਸਾਫ਼ ਮੌਸਮ ਤੇ ਇਹ ਬਹੁਤ ਹੀ ਵਧੀਆ। ਇਹ ਪਲੇਨ ਰਸਤਾ ਆ ਜਾਂਦਾ ਕਸ਼ਮੀਰ ਦੇ ਵਿੱਚ। ਇੱਥੇ ਹਰ ਤਰ੍ਹਾਂ ਦੀ ਫਸਲ ਹੁੰਦੀ ਹੈ, ਸੇਬਾਂ ਦੇ ਬਾਗ, ਝੋਨਾ, ਆਪਣੇ ਆਲੇ ਦੁਆਲੇ ਵੇਖੋ ਤੁਸੀਂ, ਫਸਲ ਆ, ਝੋਨਾ ਹੈ, ਹੋਰ ਵੀ ਬਾਗ ਨੇ। ਤਾਂ ਇਹ ਪਲੇਨ ਸਾਫ਼ ਜਗ੍ਹਾ ਆ ਜਾਂਦੀ ਆ, ਬੱਦਲਾਂ ਤੋਂ, ਪਹਾੜਾਂ ਤੋਂ ਜਿਹੜੀ ਵੱਖਰੀ ਜਿਹੀ ਇੱਕ ਜਗ੍ਹਾ ਬਣ ਜਾਂਦੀ ਆ, ਖੁੱਲ੍ਹਾ ਆਸਮਾਨ ਮਿਲੇਗਾ। ਇੱਥੇ ਰਾਤ ਫਿਰ ਆਪਾਂ ਰੁਕੇ, ਪ੍ਰਸ਼ਾਦਾ ਪਾਣੀ ਛਕਿਆ, ਰਾਤ ਰੁਕ ਗਏ। ਦਿਨੇ ਆਪਾਂ ਗੁਰੂ ਘਰ ਦੇ ਮਟਨ ਸਾਹਿਬ ਦੇ ਦਰਸ਼ਨ ਦਾਰੇ ਕਰਨੇ ਨੇ, ਇਸ ਕਰਕੇ ਇੱਥੇ ਰੁਕ ਗਏ ਸੀ। ਗੁਰੂ ਸਾਹਿਬ ਕਿਰਪਾ ਕਰਨ, ਅੱਗੇ ਸਫ਼ਰ ਜਿਹੜਾ ਹੈ ਉਹ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਦਾ ਰਿਹਾ ਅਗਲੇ ਬਲੌਗ ਦੇ ਵਿੱਚ। ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ। ਕਿਸ ਵਲੌਗ ਲੱਗਾ ਉਹ ਤੁਸੀਂ ਜ਼ਰੂਰ ਦੱਸਿਓ। ਭੁੱਲ ਚੁੱਕ ਦੀ ਖਿਮਾ, ਬਹੁਤ ਜ਼ਿਆਦੀਆਂ ਗਲਤੀਆਂ ਹੋਈਆਂ, ਖਿਮਾ ਕਰਿਓ, ਵੀਡੀਓ ਕਰਿਓ।